ਕੱਪੜਾ ਵਪਾਰੀ ਦੇ ਤੇ ਫਾਇਰਿੰਗ ਹੋਈ ਹੈ। ਜੀ ਹਾਂ, ਲੁਧਿਆਣਾ ਦੇ ਸਰਾਭਾ ਨਗਰ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਕੱਪੜਾ ਵਪਾਰੀ ਦੇ ਪੁੱਤਰ ਤੇ ਫਾਇਰਿੰਗ ਕਰ ਦਿੱਤੀ ਗਈ। BMW ਕਾਰ ਤੇ ਜਾ ਰਹੇ ਸਨ ਬਾਜ਼ਾਰ, ਜਦੋਂ ਅਣਪਛਾਤੇ ਲੋਕਾਂ ਨੇ ਕਈ ਰਾਊਂਡ ਫਾਇਰਿੰਗ ਦੀ ਕਰਤੇ। ਫਾਇਰਿੰਗ ਵਿੱਚ ਮਸਾਂ ਹੀ ਕੱਪੜਾ ਵਪਾਰੀ ਦੇ ਪੁੱਤਰ ਦੀ ਜਾਨ ਬਚੀ ਹੈ। ਸੋ ਗਨੀਮਤ ਰਹੀ ਹੈ, ਜਾਨੀ ਨੁਕਸਾਨ ਤੋਂ ਇੱਥੇ ਬਚਾਅ ਰਿਹਾ, ਲੇਕਿਨ ਜਿਸ ਕਦਰ ਇੱਥੇ ਹਮਲਾ ਕੀਤਾ ਗਿਆ, ਤਾਬੜਤੋੜ ਫਾਇਰਿੰਗ ਕੀਤੀ ਗਈ, ਯਕੀਨਨ ਇਹ ਜਾਨਲੇਵਾ ਹਮਲਾ ਕੀਤਾ ਗਿਆ ਸੀ ਅਣਪਛਾਤਿਆਂ ਵੱਲੋਂ। ਪੁਲਿਸ ਨੇ ਫਿਲਹਾਲ ਮਾਮਲਾ ਦਰਜ ਕਰ ਆਪਣੀ ਜਾਂਚ ਸ਼ੁਰੂ ਕਰ ਦਿੱਤੀ ਹੈ। ਲੁਧਿਆਣਾ ਦੇ ਵਿੱਚ ਹੁਣ ਇਹ ਵਾਰਦਾਤ ਵਾਪਰੀ ਹੈ, ਜਿੱਥੇ ਕਿਸ ਤਰ੍ਹਾਂ ਦੇ ਨਾਲ ਖੁੱਲਮ ਖੁੱਲਾ ਇਹ ਫਾਇਰਿੰਗ ਹੋਈ ਹੈ। ਕੱਪੜਾ ਵਪਾਰੀ ਦੇ ਪੁੱਤਰ ਨੂੰ ਇੱਥੇ ਨਿਸ਼ਾਨਾ ਬਣਾਇਆ ਗਿਆ, ਕਈ ਰਾਊਂਡ ਫਾਇਰਿੰਗ ਦੇ ਕੀਤੇ ਗਏ ਨੇ। ਦੱਸ ਦਈਏ ਕਿ ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰ ਆਪਣੀ ਜਾਂਚ ਸ਼ੁਰੂ ਕਰਤੀ ਹੈ। ਇਹ ਉਹ ਗੱਡੀ ਹੈ ਜਿਸ ਵਿੱਚ ਕੱਪੜਾ ਵਪਾਰੀ ਦਾ ਪੁੱਤਰ ਸਵਾਰ ਸੀ, ਜੋ ਗੱਡੀ ਚਲਾ ਰਿਹਾ ਸੀ, ਜਦੋਂ ਉਸ ਦੀ ਕਾਰ ਤੇ ਨਿਸ਼ਾਨਾ ਸਾਧਿਆ ਗਿਆ ਅਤੇ ਤਾਬੜਤੋੜ ਇੱਥੇ ਫਾਇਰਿੰਗ ਕੀਤੀ ਗਈ। ਹਾਲਾਂਕਿ ਗਨੀਮਤ ਰਹੀ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ। ਨਵੀਨ ਸ਼ਰਮਾ ਤੋਂ ਅਪਡੇਟ ਲੈਂਦੇ ਹਾਂ। ਨਵੀਨ, ਇੱਕ ਵਾਰ ਫਿਰ ਤੋਂ ਲੁਧਿਆਣਾ ਦੇ ਵਿੱਚ ਇਹ ਜਿਹੜੀ ਫਾਇਰਿੰਗ ਦੀ ਘਟਨਾ ਵਾਪਰੀ ਹੈ, ਯਕੀਨਨ ਇੱਕ ਵਾਰ ਫਿਰ ਤੋਂ ਕਾਨੂੰਨ ਵਿਵਸਥਾ ਤੇ ਸਵਾਲ ਵੀ ਉੱਠ ਰਹੇ ਨੇ, ਲੇਕਿਨ ਇਸ ਪੂਰੀ ਘਟਨਾ ਨੂੰ ਲੈ ਕੇ ਕੀ ਕੋਈ ਜਾਣਕਾਰੀ ਹੈ?
ਉਹ ਦੇਖੋ, ਬਿਲਕੁਲ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਕਿਉਂਕਿ ਵਪਾਰੀਆਂ ਤੇ ਜਿਸ ਤਰ੍ਹਾਂ ਦੇ ਨਾਲ ਹਮਲੇ ਹੋ ਰਹੇ ਨੇ, ਪੰਜਾਬ ਭਰ ਤੋਂ ਅਜਿਹੀਆਂ ਕਈ ਖਬਰਾਂ ਸਾਹਮਣੇ ਆ ਚੁੱਕੀਆਂ ਨੇ। ਲੁਧਿਆਣਾ ਦੇ ਵਿੱਚ ਇਸ ਤੋਂ ਪਹਿਲੇ ਵੀ ਇੱਕ ਵਪਾਰੀ ਨੂੰ ਕਿਡਨੈਪ ਕੀਤਾ ਗਿਆ ਸੀ, ਉਸ ਤੋਂ ਬਾਅਦ ਚਾਹੇ ਪੁਲਿਸ ਨੇ ਉਸ ਕੇਸ ਨੂੰ ਸੁਲਝਾ ਲਿਆ, ਪਰ ਹੁਣ ਦੁਬਾਰਾ, ਕਿਉਂਕਿ ਪੂਰਾ ਦਾ ਪੂਰਾ ਜਿਹੜਾ ਇਲਾਕਾ ਹੈ ਪੋਸ਼ ਇਲਾਕਾ ਹੈ, ਲੁਧਿਆਣੇ ਦਾ ਨਗਰ ਨਿਗਮ ਡੀ ਜ਼ੋਨ ਹੈ ਔਰ ਉਸ ਦੇ ਬਾਹਰੋਂ ਇੱਕ ਕੱਪੜਾ ਵਪਾਰੀ ਦਾ ਜਿਹੜਾ ਬੇਟਾ ਉਹ ਆਪਣੀ BMW ਦੇ ਵਿੱਚ ਜਾ ਰਿਹਾ ਸੀ ਔਰ ਉਸ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਗਈ। ਇੱਕ ਬਰੀਜ਼ਾ ਗੱਡੀ ਦੇ ਵਿੱਚ ਸਵਾਰ ਸੀ ਜਿਹੜੇ ਹਮਲਾਵਰ, ਉਹਨਾਂ ਨੇ ਘੇਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਗੱਡੀ ਤੇ ਫਾਇਰ ਕੀਤੇ, ਪਰ ਬਾਲ-ਬਾਲ ਵਪਾਰੀ ਦਾ ਜਿਹੜਾ ਬੇਟਾ ਹੈ ਉਹ ਬਚ ਗਿਆ ਔਰ ਉਸ ਤੋਂ ਬਾਅਦ ਉਹ ਜਿਹੜੇ ਹਮਲਾਵਰ ਸੀ ਉੱਥੋਂ ਫਰਾਰ ਹੋ ਗਏ। ਪੁਲਿਸ ਇਸ ਪੂਰੇ ਮਾਮਲੇ ਤੇ ਜਾਂਚ ਕਰ ਰਹੀ ਹੈ ਔਰ ਗੋਲੀਆਂ ਦੇ ਨਿਸ਼ਾਨ ਪੂਰੀ ਤਰ੍ਹਾਂ BMW ਦੇ ਜਿਹੜਾ ਵਪਾਰੀ ਦਾ ਬੇਟਾ ਚਲਾ ਰਿਹਾ ਸੀ, ਉਸ ਗੋਲੀਆਂ ਦੇ ਨਿਸ਼ਾਨ ਉਸ ਗੱਡੀ ਤੇ ਹੈ ਔਰ ਪੂਰਾ ਦਹਿਸ਼ਤ ਦੇ ਮਾਹੌਲ ਦੇ ਵਿੱਚ ਹੈ ਪਰਿਵਾਰ। ਪੁਲਿਸ ਨੇ ਇਸ ਪੂਰੇ ਮਾਮਲੇ ਤੇ ਜਿਹੜੀ ਹੈ ਜਾਂਚ ਸ਼ੁਰੂ ਕਰ ਦਿੱਤੀ ਹੈ ਔਰ ਉਹਨਾਂ ਹਮਲਾਵਰਾਂ ਦੀ ਤਲਾਸ਼ ਕੀਤੀ ਜਾ ਰਹੀ ਹੈ, ਪਰ ਖੁੱਲ ਕੇ ਹਜੇ ਇਹ ਮਾਮਲਾ ਜਿਹੜਾ ਹੈ ਪੂਰਾ ਦਾ ਪੂਰਾ ਸਾਹਮਣੇ।
ਪਰਿਵਾਰ ਨੇ ਕਿਸੇ ਤੇ ਸ਼ੱਕ ਜਤਾਇਆ, ਨਵੀਨ?
ਦੇਖੋ, ਪਰਿਵਾਰਕ ਮੈਂਬਰਾਂ ਦਾ ਆਖਣਾ ਹੈ ਕਿ ਕਿਧਰੇ ਨਾ ਕਿਧਰੇ ਇਹ, ਕਿਉਂਕਿ ਇਹ ਇਸ ਤੋਂ ਪਹਿਲੇ ਕਿਧਰੇ ਵਪਾਰੀ ਦੇ ਬੇਟੇ ਦਾ ਕਿਧਰੇ ਝਗੜਾ ਹੋਇਆ ਸੀ ਸਰਾਭਾ ਨਗਰ ਦੇ ਵਿੱਚ, ਉਹ ਹਜੇ ਕੇਸ ਵਿਚਾਰ ਅਧੀਨ ਹੈ ਔਰ ਉਸੇ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਦਾ ਆਖਣਾ ਹੈ ਕਿ ਕਿਧਰੇ ਨਾ ਕਿਧਰੇ ਉਹ ਸ਼ੱਕ ਜਤਾ ਰਹੇ ਨੇ ਕਿ ਜਿਹੜੇ ਪਹਿਲੇ ਜਿਨ੍ਹਾਂ ਨਾਲ ਝਗੜਾ ਹੋਇਆ ਸੀ ਉਹ ਪੁਰਾਣੀ ਰੰਜਿਸ਼ ਹੋ ਸਕਦੀ ਹੈ, ਪਰ ਹਜੇ ਪੁਲਿਸ ਇਸ ਪੂਰੇ ਮਾਮਲੇ ਤੇ ਜਾਂਚ ਕਰ ਰਹੀ ਹੈ ਔਰ ਜਾਂਚ ਤੋਂ ਬਾਅਦ ਹੀ ਇਸ ਪੂਰੇ ਮਾਮਲੇ ਤੇ ਖੁਲਾਸਾ ਕਰੇਗੀ।
ਜੀ, ਬਹੁਤ ਬਹੁਤ ਸ਼ੁਕਰੀਆ ਨਵੀਨ ਫਿਲਹਾਲ ਦੀ ਇਹ ਜਾਣਕਾਰੀ ਲਈ। ਸੋ ਫਾਇਰਿੰਗ ਜਿਹੜੀ ਕੀਤੀ ਗਈ ਹੈ ਤਾਬੜਤੋੜ ਇਸ ਗੱਡੀ ਦੇ ਉੱਪਰ, ਹਾਲਾਂਕਿ ਇਸ ਦੀ ਜਾਨ ਜਿਹੜੀ ਹੈ ਉਹ ਜ਼ਰੂਰ ਬਚ ਗਈ ਹੈ।